ਇਸ ਵੇਲੇ ਵੱਡੀ ਖਬਰ ਆ ਰਹੀ ਹੈ, ਮੁੱਕੇਬਾਜ਼ ਮਨੋਜ ਕੁਮਾਰ ਨੂੰ Arjuna Award ਮਿਲੇਗਾ। ਖੇਡ ਮੰਤਰਾਲੇ ਨੇ ਆਪਣਾ ਫੈਸਲਾ ਬਦਲ ਲਿਆ ਹੈ। ਮਨੋਜ ਕੁਮਾਰ ਜੋ ਕਿ ਮੁੱਕੇਬਾਜ਼ ਨੇ, ਉਹਨਾਂ ਨੂੰ ਹੁਣ Arjuna Award ਮਿਲੇਗਾ। ਖੇਡ ਮੰਤਰਾਲੇ ਨੇ ਆਪਣਾ ਜੋ ਫੈਸਲਾ ਹੈ ਉਸ ਨੂੰ ਬਦਲ ਲਿਆ ਹੈ। ਪਰਵੇਜ਼ ਸੰਧੂ ABP Sanjha ਪੱਤਰਕਾਰ ਸਾਨਾ ਫੋਨ ਲਾਈਨ ਤੇ ਮੌਜੂਦ ਨੇ। ਪਰਵੇਜ਼, ਆਖਰ ਫੈਸਲਾ ਕਿਉਂ ਬਦਲਿਆ ਗਿਆ?
ਜੀ ਬਿਲਕੁਲ ਅਰਸ਼, ਕਿਹਾ ਜਾ ਸਕਦਾ ਕਿ ਬਹੁਤ ਲੰਬੇ ਅਰਸੇ ਤੋਂ ਇੰਤਜ਼ਾਰ ਸੀ ਇਸ ਪੂਰੇ ਮਾਮਲੇ ਦੇ ਵਿੱਚ ਕਿ ਕੀ ਫੈਸਲਾ ਲਿਆ ਜਾਂਦਾ ਹੁਣ ਖੇਡ ਮੰਤਰਾਲੇ ਵੱਲੋਂ, ਕਿਉਂਕਿ ਪਹਿਲਾਂ ਜਦੋਂ ਅਨਾਉਂਸਮੈਂਟ ਹੋਈ ਅਰਜੁਨ ਅਵਾਰਡੀਜ਼ ਦੀ ਤਾਂ ਉਸ ਦੇ ਵਿੱਚ ਮਨੋਜ ਕੁਮਾਰ ਨੂੰ ਸ਼ਾਮਲ ਨਹੀਂ ਕੀਤਾ ਗਿਆ। ਮੁੱਕੇਬਾਜ਼ੀ ਦੇ ਜਗਤ ਵਿੱਚੋਂ, ਮੁੱਕੇਬਾਜ਼ੀ ਦੀ ਖੇਡ ਵਿੱਚੋਂ ਜਿਸ ਨੂੰ ਸ਼ਾਮਲ ਕੀਤਾ ਗਿਆ ਉਹ ਸੀ ਜੈ ਭਗਵਾਨ। ਪਰ ਜੈ ਭਗਵਾਨ ਦੇ ਕੰਪੈਰੀਜ਼ਨ ਦੇ ਵਿੱਚ ਕਿਤੇ ਨਾ ਕਿਤੇ ਮਨੋਜ ਦੀਆਂ ਜਿਹੜੀਆਂ ਉਪਲਬਧੀਆਂ ਸੀ ਉਹ ਹਰ ਲਿਹਾਜ਼ ਨਾਲ ਬੈਟਰ ਨਜ਼ਰ ਆ ਰਹੀਆਂ ਸੀ। ਇਸੇ ਕਾਰਨ ਮਨੋਜ ਨੇ ਆਵਾਜ਼ ਚੁੱਕੀ। ਮਨੋਜ ਨੇ ਕਿਹਾ ਕਿ ਆਖਿਰਕਾਰ ਉਹਨਾਂ ਨੂੰ ਨਜ਼ਰਅੰਦਾਜ਼ ਕਿਉਂ ਕੀਤਾ ਗਿਆ, ਕਿਉਂਕਿ ਉਹਨਾਂ ਨੇ ਖੁਦ ਵੀ ਅਰਜੁਨ ਅਵਾਰਡ ਲਈ ਅਪਲਾਈ ਕੀਤਾ ਸੀ। ਇਸ ਤੋਂ ਬਾਅਦ ਖੇਡ ਮੰਤਰਾਲੇ ਨੇ ਜਦ ਦੁਬਾਰਾ ਫੈਸਲਾ ਲੈਣ ਦੀ ਗੱਲ ਆਈ ਉਨੱਤੀ ਅਗਸਤ ਤੋਂ ਪਹਿਲਾਂ, ਯਾਨੀ ਕਿ ਉੱਨੀ ਅਗਸਤ ਨੂੰ, ਉਦੋਂ ਵੀ ਖੇਡ ਮੰਤਰਾਲੇ ਨੇ ਇਸ ਦੇ ਵਿਪਰੀਤ ਫੈਸਲਾ ਲੈਂਦੇ ਹੋਏ ਜੈ ਭਗਵਾਨ ਨੂੰ ਹੀ ਸ਼ਾਮਲ ਕਰਕੇ ਰੱਖਿਆ ਅਤੇ ਮਨੋਜ ਕੁਮਾਰ ਨੂੰ ਸ਼ਾਮਲ ਨਹੀਂ ਕੀਤਾ ਅਰਜੁਨ ਅਵਾਰਡੀਜ਼ ਦੀ ਲਿਸਟ ਦੇ ਵਿੱਚ। ਇਸ ਤੋਂ ਬਾਅਦ ਮਨੋਜ ਕੁਮਾਰ ਨੇ ਫੈਸਲਾ ਕੀਤਾ ਰੁਖ ਕਰਨ ਦਾ ਕੋਰਟ ਦਾ, ਤੇ ਜਦੋਂ ਕੋਰਟ ਦਾ ਰੁਖ ਕੀਤਾ ਮਨੋਜ ਕੁਮਾਰ ਨੇ ਤਾਂ ਉਸ ਵੇਲੇ ਅਠਾਈ ਅਗਸਤ ਨੂੰ ਜੋ ਫੈਸਲਾ ਲਿਆ ਗਿਆ ਸੀ ਉਹਦੇ 'ਚ ਸਾਫ਼ ਤੌਰ ਤੇ ਕੋਰਟ ਦੇ ਸਾਹਮਣੇ ਹਾਜ਼ਰ ਹੋਏ Sports ਅਥਾਰਟੀ ਆਫ ਇੰਡੀਆ ਦੇ EMPLOYEE ਨੇ ਕਿਹਾ ਸੀ, ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਸੀ ਕਿ ਹੁਣ ਜਿਹੜਾ ਫੈਸਲਾ ਹੋਊਗਾ ਉਸ ਨੂੰ ਦੁਬਾਰਾ ਬਦਲਿਆ ਜਾ ਸਕਦਾ ਤੇ ਇਸ ਤੇ ਦੁਬਾਰਾ ਤੋਂ ਕਾਰਵਾਈ ਕੀਤੀ ਜਾਏਗੀ। ਕਿਉਂ ਮਨੋਜ ਨੂੰ ਬਾਹਰ ਕੀਤਾ ਗਿਆ ਅਰਜੁਨ ਅਵਾਰਡੀਜ਼ ਦੀ ਲਿਸਟ, ਉਸ ਤੇ ਵੀ ਦੇਖਿਆ ਜਾਏਗਾ, ਉਸ ਤੇ ਵੀ ਫੈਸਲਾ ਰਿਵਿਊ ਕੀਤਾ ਜਾ ਸਕਦਾ। ਇਸ ਤੋਂ ਬਾਅਦ ਹੁਣ ਜਦੋਂ ਫੈਸਲਾ ਲਿਆ ਗਿਆ ਉਹ ਮਨੋਜ ਦੇ ਹੱਕ ਵਿੱਚ ਆਇਆ ਤੇ ਕਹਿਣਾ ਹੋਏਗਾ ਕਿ ਮੁੱਕੇਬਾਜ਼ੀ ਜਗਤ ਦੇ ਲਈ ਅਤੇ ਨਾਲ-ਨਾਲ ਖਾਸ ਤੌਰ ਤੇ ਮਨੋਜ ਕੁਮਾਰ ਦੇ ਲਈ ਇੱਕ ਬਹੁਤ ਵੱਡੀ ਰਾਹਤ ਦੀ ਖਬਰ ਹੈ, ਬਹੁਤ ਵੱਡਾ ਪੋਜ਼ਿਟਿਵ ਫੈਸਲਾ ਹੈ।
ਜੀ ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਨੋਜ ਕੁਮਾਰ ਖੁਦ ਐਕਸਪੈਕਟ ਕਰ ਰਹੇ ਸੀ ਕਿ ਹੁਣ ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ Arjuna Award. ਨਾਲ ਹੀ ਇੱਕ ਹੋਰ ਵੱਡੀ ਗੱਲ ਇਹ ਹੈ ਕਿ ਮਨੋਜ ਕੁਮਾਰ ਏਸ਼ੀਅਨ ਗੇਮਸ ਲਈ ਕੁਆਲੀਫਾਈ ਕਰ ਚੁੱਕੇ ਹੈ। ਬਹੁਤ ਜਲਦੀ ਅੱਜ ਕੱਲ੍ਹ ਦੇ ਵਿੱਚ ਮੁੱਕੇਬਾਜ਼ੀ ਟੀਮ ਨੇ ਰਵਾਨਾ ਹੋਣਾ ਹੈ ਇੰਚੀਓਨ ਏਸ਼ੀਅਨ ਗੇਮਸ ਖੇਡਣ ਲਈ, ਤੇ ਏਸ਼ੀਅਨ ਗੇਮਸ ਤੋਂ ਪਹਿਲਾਂ ਹੁਣ ਭਾਰਤੀ ਮੁੱਕੇਬਾਜ਼ਾਂ ਨੂੰ ਤੇ ਖਾਸ ਤੌਰ ਤੇ ਮਨੋਜ ਕੁਮਾਰ ਨੂੰ ਇੱਕ ਬਹੁਤ ਵੱਡਾ ਪੋਜ਼ਿਟਿਵ ਫੈਕਟਰ ਮਿਲ ਗਿਆ ਅੱਗੇ ਆਪਣੀ ਪਰਫਾਰਮੈਂਸ ਨੂੰ ਹੋਰ ਚਮਕਾਉਣ ਦਾ, ਤੇ ਕਹਿਣਾ ਹੋਏਗਾ ਮੁੱਕੇਬਾਜ਼ੀ ਲਈ ਇੱਕ ਬਹੁਤ ਵੱਡੀ ਰਾਹਤ ਦੀ ਖਬਰ ਹੈ।